ਰੋ ਤੜਕੇ ਉੱਠ ਕੇ ਮੈਨੂੰ ਗਾਲਾਂ ਕੱਢਣ ਲੱਗ ਜਾਂਦੇ ਨੇ ਅਕਾਲੀ ਦਲ ਤੇ ਕਾਂਗਰਸ ਵਾਲੇ ਗੱਡੀ ਜਾਣਮ ਕੀ ਕਰੀਏ ਜੇ ਉਖੜੀ ਚ ਸਿਰ ਦਿੱਤਾ ਤਾਂ ਫਿਰ ਮੋਲਿਆਂ ਦਾ ਕੀ ਡਰ ਜਦੋਂ ਤੁਸੀਂ ਕਿਸੇ ਦੀਆਂ ਕੁਰਸੀਆਂ ਖੋਹੋਗੇ ਜਦੋਂ ਤੁਸੀਂ ਕਿ ਸਿਸਟਮ ਦੇ ਨੂੰ ਬਦਲਣ ਦੀ ਗੱਲ ਕਰੋਗੇ ਤਾਂ ਸਿਸਟਮ ਬਾਉਂਸ ਬੈਕ ਕਰਦਾ ਹੀ ਕਰਦਾ ਹੈ ਮਤਲਬ ਜੇ ਜੇ ਤੁਸੀਂ ਬੱਕਰੀ ਦੇ ਮੂੰਹ ਚੋਂ ਵੀ ਕੋਈ ਹਰੇ ਬਾਈ ਵਾਲੇ ਕੋਈ ਕੋਈ ਜਾਂ ਕਾਕੂ ਨੂੰ ਖੋਹੋਗੇ ਨਾ ਉਹ ਵੀ ਪਾਊਗੀ ਟੱਕਰ ਮਾਰਨ ਇੱਕ ਵਾਰੀ ਤਾਂ ਸਵੇ ਤਾਂ ਹੁਣ ਚੱਲਣਾ ਪਊਗਾ ਚੱਲੀ ਜਾਂਦੇ ਆ ਪਰ ਜਿੰਨਾ ਤੇ ਤੁਸੀਂ ਨਾਲ ਹੋ ਤੁਸੀਂ ਨਾਲ ਹੋ ਮੈਨੂੰ ਕੋਈ ਪਰਵਾਹ ਨਹੀਂ ਕੋਈ ਕਰੀ ਜਾਂਣ ਜੋ ਮਰਜੀ ਪੜਾਸਾਂ ਪੱਢੀ ਜਾਂਣ ਆ ਦੋ ਤਿੰਨ ਰਹਿ ਗਏ ਸੀ ਅੱਗੇ ਦੜਵਾਏ ਵਾਲਾ ਉਹ ਉੱਥੇ ਡੇਰਾ ਬਾਬਾ ਨਾਨਕਾ ਉਹਨਾਂ ਦਾ ਵੀ ਕਿਲਾ ਨਿਕਲ ਗਿਆ ਤਾਂ ਹੁਣ ਚੋਂ ਉਹ ਵੀ ਬਹਿ ਗਈ ਆ ਰਾਮ ਨਾਲ ਹੁਣ ਲੋਕ ਨੇ ਜੀ ਪਬਲਿਕ ਆ ਮੈਂ ਕੀ ਕਰਾਂ ਨਾ ਸਾਡੇ ਕੋਲ ਪੈਸਾ ਵੰਡਣ ਨੂੰ ਨਾ ਸੀ ਗੁੰਡਾਗਰਦੀ ਕਰਦੇ ਆ ਅੱਜ ਤਾਂ ਪਿਆਰ ਨਾਲ ਲੋਕਾਂ ਨੂੰ ਕਹਿੰਦੇ ਆ ਕਿ ਭਰਾਓ ਆ ਗੱਲ ਐ ਇਹਨਾਂ ਚੋਂ ਆ ਚੰਗਾ ਤੇ ਆ ਦੇਖ ਲੋ ਬਾਕੀ ਤਾਂ ਇਹਨਾਂ ਨੇ ਤਾਂ ਲੁੱਟਿਆ ਹੋਇਆ ਲੋਕ ਵੋਟਾਂ ਪਾਉਂਦੇ ਨੇ ਰਿਜ਼ਲਟ ਆ ਜਾਂਦਾ ਸਾਡਾ ਕੀ ਜੀ ਉਹ ਗੱਲ ਹੈਗੀ ਨਾ ਕਿ ਲੜਦੀਆਂ ਫੌਜਾਂ ਹੁੰਦੀਆਂ ਨਾ ਜਰਨੈਲ ਦਾ ਹੁੰਦਾ ਮੇਰੇ ਤਾਂ ਨਾ ਹੀ ਲੱਗਦਾ ਲੜਦੀਆਂ ਤਾਂ ਫੌਜਾਂ ਹੀ ਨੇ ਫੌਜਾਂ ਤੁਸੀਂ ਆ ਸਾਰੇ ਤੁਸੀਂ ਆ ਫੌਜਾਂ ਅਸਲੀ ਇਹ ਤੁਸੀਂ ਕਰਿਆ ਕੰਮ ਸਾਰਾ ਜਿੱਥੋਂ ਵੀ ਕਰਿਆ ਤੁਸੀਂ ਕਰਿਆ ਇਹੜੀ ਆਪਣੇ ਆਪ ਨੂੰ ਕਹਿੰਦੇ ਸੀ ਨਾ ਵੀ ਅਸੀਂ ਸਾਨੂੰ ਸਾਰੀ ਉਮਰ ਨਹੀਂ ਹਾਰ ਆ ਸਕਦਾ ਜਮਾਨਤਾਂ ਜਬਤ ਕਰਾਤੀਆਂ ਪਬਲਿਕ ਹੈ ਫਿਰ ਕੋਈ ਉਮੀਦ ਨਾ ਕਰਿਆ ਪਹਿਲਾਂ ਆਪਾਂ ਹਰਾਉਣ ਵਾਸਤੇ ਵੋਟਾਂ ਪਾਉਂਦੇ ਹੁੰਦੇ ਸੀ ਜਿੱਤੇ ਜਿਹੜਾ ਮਰਜ਼ੀ ਜਰ ਇਹਨੂੰ ਹਰਾਉਣਾ ਹੈ 네ਗੇਟਿਵ voting ਹੁੰਦੀ ਸੀ 22 ਦੇ ਵਿੱਚ ਤੁਸੀਂ ਹੁਣ ਆ ਹੁਣ ਵੀ ਜਿਤਾਉਣ ਵਾਸਤੇ ਵੋਟਾਂ ਪਾਉਂਦੇ ਹੋ ਵੀ ਹਾਰੇ ਜਿਹੜਾ ਮਰਜ਼ੀ ਜਰ ਇਹਨੂੰ ਜਿਤਾਉਣਾ ਹੈ ਬੰਦਾ ਚੰਗਾ ਚੰਗੇ ਬੰਦੇ ਨੂੰ ਵੋਟਾਂ ਪਾ ਲਓ ਜਿਹੜੇ ਤੁਹਾਡੇ ਵਰਗੇ ਨੇ ਜਿਹੜੇ ਤੁਹਾਡੇ ਦੁੱਖਾਂ ਸੁੱਖਾਂ ਨੂੰ ਜਾਣਦੇ ਨੇ ਉਹਨਾਂ ਨੂੰ ਵੋਟਾਂ ਪਾ ਲਓ ਉਹਨਾਂ ਨੂੰ ਵਿਧਾਨ ਸਭਾ ਲੋਕ ਸਭਾ ਚ ਭੇਜ ਲਓ ਉਹ ਹੈ ਜੀ ਕਾਨੂੰਨ ਬਣ ਕੇ ਆਉਣਗੇ ਕਿਉਂਕਿ ਉਹ ਆ ਜਿਨ੍ਹਾਂ ਨੇ ਪਿੰਡੇ ਤੇ ਹੰਡਾਇਆ ਹੋਊਗਾ ਉਹ ਫਿਰ ਬੋਲਣਗੇ ਉੱਥੇ ਫਿਰ ਜਾ ਕੇ ਜਿਨ੍ਹਾਂ ਨੂੰ ਪਤਾ ਹੀ ਕੱਖ ਨਹੀਂ ਵੀ ਕੀ ਹੁੰਦਾ ਇਹ ਜਾਂ ਪਿੰਡਾਂ ਦੀਆਂ ਮੁਸ਼ਕਲਾਂ ਕੀ ਨੇ ਗਰੀਬੀ ਕੀ ਹੁੰਦੀ ਹੈ ਪਤਾ ਹੀ ਕੱਖ ਨਹੀਂ ਉਹ ਇੱਕ ਇਹ ਤੂੰ ਕਾਂਗਰਸੀ ਲੀਡਰ ਵੱਡਾ ਮੈਂ ਉਹਨੂੰ ਕਿਹਾ ਮੈਂ ਕਿਹਾ ਨਰੇਗ ਵਾਲੀਆਂ ਮਾਵਾ ਮਿਲੀਆਂ ਓਏ ਤੇ ਨਾਲੇ ਮੈਂ ਕਿਹਾ ਵੇੜੇ ਜਾਂਦਾ ਰਹਿਣਾ ਮੈਂ ਪਿੰਡ ਵੀ ਮਿਲਦੇ ਰਹਨੇ ਆ ਚਾਚੀਆਂ ਤਾਈਆਂ ਨੇ ਸਾਡੀਆਂ ਓ ਉਹ ਮੈਂ ਕਿਹਾ ਇਨੂੰ ਇੱਥੇ ਪੱਕਾ ਹੀ ਹੋ ਗਿਆ ਇਨੂੰ ਨਾਲ ਨਾ ਇੱਥੇ ਵਾਲ ਮੈਂ ਕਿਹਾ ਇਹ ਗੰਜੀਆਂ ਹੋ ਗਈਆਂ ਇੰਨਾ ਗੋਲ ਦਿਖਾਇਆ ਮੈਨੂੰ ਮਾਵਾ ਨੇ ਆ ਪੁੱਤ ਕਹਿੰਦੀ ਇਨੂੰ ਅਰਸਰ ਤੇ ਹੀ ਰਹਿੰਦਾ ਤੜਕੀ ਗੋਹੇ ਵਾਲਾ ਬੱਠਲ ਦੁਪਹਿਰੇ ਲੱਕਣਾਂ ਵਾਲੀ ਭਰੀ ਪਿਛਲੇ ਜਿਹੇ ਪੈਰ ਚੜੀਦੀ ਭਰੀ ਇਨੂ ਰਹਿੰਦਾ ਅਜਾ ਮੈਨੂੰ ਕਹਿੰਦਾ ਯਾਰ ਇਹ ਮਤਲਬ ਢੇਟ ਦੀ ਪ੍ਰੋਬਲਮ ਹੈ ਉਹਨਾਂ ਨੂੰ ਕੋਈ ਨਰੇਗਾ ਨਹੀਂ ਮੈਂ ਕਿਉਂ ਇਨੋ ਕਿਉਂ ਖਾਂਦੀ ਨੇ ਉਹ ਮੈਂ ਕਹਿੰਦਾ ਇਨੋ ਨਹੀਂ ਹੁੰਦਾ ਓਏ ਇਨੂ ਹੁੰਦਾ ਏ ਉਹ ਇਨੂ ਹੀ ਸਮਝੀ ਜਾਂਦੀ ਹੈ ਕਦੇ ਗਏ ਹੁਣ ਤਾਂ ਪਤਾ ਲੱਗੇ ਨਾ ਕਦੇ ਭਰੀ ਚਕਾਈ ਹੋਵੇ ਟੋਕਰ ਚਕਾਇਆ ਹੋਵੇ ਤਾਂ ਪਤਾ ਲੱਗੇ ਨਾ ਇਨੂ ਕੀ ਹੁੰਦਾ ਹੈ ਪਤਾ ਹੀ ਨਹੀਂ ਜਦੋਂ ਆਮ ਆਮ ਕਰਾਂ ਦਾ ਉਹ ਪੌੜਾ ਪੂੜਾ ਵਾਲੇ ਸਕੂਲਾਂ ਚ ਪੜੇ ਨੇ ਆਮ ਜ਼ਿੰਦਗੀ ਦਾ ਪਤਾ ਹੀ ਨਹੀਂ ਸੋ ਇਸ ਕਰਕੇ ਅੱਜ 1.5 ਦੇ ਵਿੱਚ ਆਇਆ ਬੜਾ ਨਾਮ ਹੈ 1.5 ਦਾ ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਕਿਹਾ ਕਬੱਡੀ ਦੇ ਵਿੱਚ ਬੜਾ ਵੱਡਾ ਨਾਮ ਹੈ